Gurbani ਚ ਆਪਾਂ ਅਕਸਰ ਪੜ੍ਹਦੇ ਹਾਂ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ।
ਜੀ।
ਕੀ ਵਾਕਈ ਉੱਤੇ ਕੋਈ Dharamraj ਬੈਠਾ ਹੈ ਜਾਂ ਉੱਤੇ ਕੋਈ ਉਹ ਆਪਣਾ Chitragupta ਬੈਠੇ ਨੇ ਜਿਹੜੇ ਬੰਦੇ ਦਾ ਲੇਖਾ?
ਵੀਰ ਜੀ, ਬਹੁਤ ਸਾਰਾ ਤਾਂ gurbani ਦੇ ਵਿੱਚ ਹੀ ਆ।
ਜੀ।
ਦੀਏ ਕਵਾੜ ਨਿਕ ਪਰਦੇ ਮੇਂ ਪਰ ਦਾਰਾ ਸੰਗ ਫਾਕੇ, Chitragupta ਜਬ ਲੇਖਾ ਮੰਗੇ ਤਬ ਕੌਣ ਪਰਦਾ ਤੇਰਾ ਢਾਕੇ।
ਜੀ।
ਜੇ ਨਹੀਂ ਆ ਤੇ ਫਿਰ ਇਹ ਦੱਸੋ ਬਾਣੀ ਕਿਉਂ ਕਹਿ ਰਹੀ ਆ? ਗੁਰੂ ਸਾਹਿਬਾਨ ਨੇ ਹਵਾ 'ਚ ਨਹੀਂ ਛੱਡੀਆਂ।
ਹਾਂ ਹਾਂ।
ਗੁਰੂ ਸਾਹਿਬਾਨ ਨੇ ਮਹਾਰਾਜ ਨੇ ਬਾਣੀ 'ਚ ਕਿਹਾ, ਸਤਿਗੁਰ ਕੀ ਬਾਣੀ ਸਤ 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 ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੂੰਹ ਕਢਾਵੇ।
ਹੂੰ। ਵਾਹ। ਹਾਂ।
ਮੈਂ ਬਾਕੀ ਗੱਲਾਂ ਨੂੰ ਕੋਈ ਨਹੀਂ ਜਾਣਦਾ, ਮੈਂ ਤੇ ਇੱਕ ਸਿਰਫ ਬਾਣੀ ਨੂੰ ਮੰਨਦਾ ਕਿ gurbani ਕੀ ਕਹਿ ਰਹੀ ਹੈ।
ਮਤਲਬ gurbani ਮੁਤਾਬਕ ਇਹ ਚੀਜ਼ ਹੈਗੀ ਆ ਵੀ ਲੇਖਾ ਜੋਖਾ ਹੁੰਦਾ ਹੈ।
ਬਿਲਕੁਲ ਹੈ। ਹਾਂ, ਜਿਹੜੇ ਭੂਤ ਪ੍ਰੇਤਾਂ ਦੀ ਗੱਲ ਕਰਦੇ, ਗੁਰੂ ਸਾਹਿਬਾਨ ਨੇ ਬੜੀ ਵਧੀਆ ਇੱਕ ਥਾਂ ਤੇ ਬਚਨ ਕੀਤਾ। ਸਤਿਗੁਰੂ ਕਹਿੰਦੇ, ਜੇ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਹਿ ਨਹਿ ਤੂੰ ਨਹਿ ਛੁੱਟੇ ਨਿਕਟ ਨਹੀਂ ਜਾਇਓ ਦੂਤ।
ਹਾਂ ਹਾਂ। ਜੀ।
Dharamraj ਵੀ ਕਹਿੰਦਾ ਆਪਣੇ ਦੂਤਾਂ ਨੂੰ, ਕਹਿੰਦਾ ਵੇਖੋ ਜਿੱਥੇ ਉਹ ਪਰਮਾਤਮਾ ਦੇ ਭਗਤ ਰੱਬ ਨੂੰ ਯਾਦ ਕਰ ਰਹੇ ਆ, ਅਕਾਲ ਪੁਰਖ ਵਾਹਿਗੁਰੂ ਨੂੰ, ਉੱਥੇ ਭੁੱਲ ਕੇ ਨਾ ਜਾਇਓ, ਨਾ ਤੁਹਾਡਾ ਖਹਿੜਾ ਛੁੱਟਣਾ ਜੇ, ਨਾ ਮੇਰਾ ਹੀ ਛੁੱਟਣਾ ਜੇ।
ਹੂੰ ਹੂੰ
Dharamraj ਵੀ ਡਰ ਦੇ ਵਿੱਚ ਆ, ਉਹ ਅਕਾਲ ਪੁਰਖ ਵਾਹਿਗੁਰੂ ਦੇ।
ਹੂੰ
ਸਤਿਗੁਰੂ ਫਰਮਾਉਂਦੇ ਨੇ, ਡਰਪੇ ਧਰਤ ਆਕਾਸ਼ ਨਖੱਤਰਾ, ਸਿਰ ਉੱਪਰ ਅਮਰ ਕਰਾਰਾ, ਪੌਣ ਪਾਣੀ ਬੈਸੰਤਰ ਡਰਪੇ, ਡਰਪੇ ਇੰਦਰ ਵਿਚਾਰਾ।
ਜੀ। ਹੂੰ ਹੂੰ
ਏਕਾ ਨਿਰਭਉ ਬਾਤ ਸੁਣੀ ਸੋ ਸੁਖੀਆ ਸੋ ਸਦਾ ਸਹੇਲਾ, ਜੋ ਗੁਰ ਮਿਲ ਗਾਏ ਗੁਣੀ। ਦੇਹ ਧਾਰ ਔਰ ਦੇਵਾ ਡਰਪੇ, ਸਿੱਧ ਸਾਧਕ ਡਰ ਮੁਆ, ਲੱਖ 84 ਮਰ ਮਰ ਜਨਮੇ, ਫਿਰ ਫਿਰ ਜੋਨੀ ਜੋਇਆ।
ਵਾਹ।
ਰਾਜਸ ਤਾਮਸ ਸਾਤਕ ਡਰਸੇ ਕੇਤੈ ਰੂਪ ਪਾਇਆ। ਵੀ ਸਾਰੇ ਡਰ ਦੇ ਵਿੱਚ ਆ।
ਜੀ।
ਫਿਰ ਉੱਥੇ ਸਤਿਗੁਰੂ ਅੰਤ ਦੇ ਵਿੱਚ ਕਹਿੰਦੇ ਕਿ ਸਗਲ ਸਮਗਰੀ ਡਰੇ ਵਿਆਪੀ ਬਿਨ ਡਰ ਕਰਨੇ ਯਾਰ, ਸਿਰਫ ਡਰ ਤੋਂ ਰਹਿਤ ਅਕਾਲ ਪੁਰਖ ਹੀ ਆ। ਉਹ ਇਹ ਸਾਰੇ ਉਹਦੇ ਹੁਕਮ ਦੇ ਵਿੱਚ ਆ। ਤੇ Dharamraj ਵੀ ਡਰਦਾ ਇਹ ਗੱਲ ਕਹਿ ਰਿਹਾ ਵਾ ਕਿ ਜੇ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਹਿ ਨਹਿ ਤੂੰ ਨਹਿ ਛੁੱਟੇ ਨਿਕਟ ਨਾ ਜਾਇਓ ਦੂਤ, ਕਿ ਉੱਥੇ ਨਾ ਜਾਇਓ ਜਿੱਥੇ ਰੱਬ ਦੇ ਨਾਮ ਸਿਮਰਨ ਹੋ ਰਿਹਾ ਵਾ।
ਮੈਂ ਜੀ ਜੀ। ਥੋੜੇ ਦਿਨ ਨਾ ਅਸੀਂ ਬਾਬਾ ਬਕਾਲਾ ਸਾਹਿਬ ਦਰਸ਼ਨ ਕਰਨ ਗਏ, ਮੇਰੇ ਨਾਲ ਭਾਈ ਦਿਲਬਾਗ ਸੋਹੀ ਜਿਹੜੇ ਸਾਡੇ ਕੈਮਰਾ ਚਲਾ ਰਹੇ ਨੇ। ਅਸੀਂ ਉੱਥੇ ਦਰਸ਼ਨ ਮੇਲੇ ਕੀਤੇ। ਅੰਦਰ ਜਿਹੜਾ ਅਜਾਇਬ ਘਰ ਬਣਾਇਆ ਨਾ ਜੀ, ਉਹਦੇ ਵਿੱਚ ਇੱਕ ਨਰਕ ਸਵਰਗ ਦਾ ਨਕਸ਼ਾ ਦਿਖਾਇਆ ਗਿਆ ਵੀ ਆ ਇੱਥੇ ਆ, ਜੇ ਤੁਸੀਂ ਆਹ ਕਰਮ ਕਰਕੇ, ਨਹੀਂ ਨਹੀਂ, ਸਵਾਲ ਪੂਰਾ ਹੋ ਲੈਣ ਦਿਓ।
ਹਾਂਜੀ, ਮੇਰੇ ਖਿਆਲ ਨਾਲ ਮਾਰੂ ਰਾਗ ਦਾ 1098 ਅੰਗ ਦਾ ਵਾ।
ਉਹਦੇ ਵਿੱਚ ਉਹਨਾਂ ਇਹ ਚੀਜ਼ ਦਿਖਾਈ ਗਈ ਵੀ ਜੇ ਤੂੰ ਆਹ ਕਰਮ ਕਰਕੇ ਆਏਂਗਾ, ਤੈਨੂੰ ਤੇਲ ਦੇ ਕੜਾਹੀ ਤਲਿਆ ਜਾਊਗਾ, ਤੈਨੂੰ ਆਹ ਸੂਈਆਂ ਦੇ ਵਿੱਚੋਂ ਦੀ ਸੂਈਆਂ ਮਾਰੀਆਂ ਜਾਣਗੀਆਂ ਤੇਰੇ ਸਰੀਰ 'ਚ, ਤੇਰਾ ਢਿੱਡ ਪਾੜਿਆ ਜਾਊਗਾ ਬਰਛਿਆਂ ਨਾਲ।
ਜੀ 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 ਬਿਲਕੁਲ ਮੰਨਦੀ ਵੀਰ ਜੀ।
ਕੀ gurbani ਇਸ ਚੀਜ਼ ਨੂੰ ਮੰਨਦੀ? ਜੀ।
ਗੁਰੂ ਸਾਹਿਬਾਨ ਨੇ ਮਾਰੂ ਰਾਗ ਚ ਕਿਹਾ, ਗੁਪਤ ਕਰਤਾ ਸੰਗ ਸੋ ਪ੍ਰਭੂ ਡਹਿਕਾਵੇ ਮਨੁ ਖਾਏ, ਬਸਾਰ ਹਰ ਜੀਉ ਵਿਖੇ ਭੋਗੇ ਤਪਤ ਥੰਮ ਗਲ ਲਾਏ।
ਹੂੰ ਹੂੰ ਹੂੰ
ਰੇ ਨਰ ਕਾਹੇ ਪਰ ਗ੍ਰਹਿ ਜਾਏ, ਕੁਚਲ ਕਠੋਰ ਕਾਮ ਗਰਦਬ ਤੁਮ ਨਹੀਂ ਸੁਣਿਓ ਧਰਮ ਰਾਏ।
ਹੂੰ ਹੂੰ
ਬਕਾਰ ਪਾਥਰ ਗਲੇ ਬਾਂਧੇ ਨਿੰਦ ਪੋਟ ਸਰਾਏ, ਬਿਖਮ ਸਾਗਰ ਥਾਹ ਲੰਘਣਾ ਪਾਰ ਨਾ ਪਰਨਾ ਜਾਏ। ਇਹ ਉੱਥੇ ਜ਼ਿਕਰ ਕੀਤਾ ਜਾ ਰਿਹਾ ਵਾ ਵੀ ਉੱਥੇ ਜਿਹੜਾ ਥੰਮ ਨੂੰ ਵੀ ਜੱਫੀਆਂ ਪਵਾਈਆਂ ਜਾਣਗੀਆਂ। ਇਹ ਚੀਜ਼ਾਂ gurbani ਮੰਨ ਰਹੀ ਆ, ਤਪਤ ਥੰਮ ਗਲ ਲਾਏ।
ਇੱਕ ਸਵਾਲ ਹੋਰ ਲੈ ਲਓ ਫਿਰ ਇੱਥੇ, ਕਿਉਂਕਿ ਇੱਕ ਨਾ ਮੈਂ ਪੜ੍ਹਿਆ ਸੀਗਾ, ਸ਼ਾਇਦ ਗੁਰੂ ਗ੍ਰੰਥ ਸਾਹਿਬ ਦਾ ਇੱਕ ਪ੍ਰਮਾਣ ਸੀ ਜਾਂ ਗੀਤਾ ਦਾ ਵੀ ਉਹੀ ਪ੍ਰਮਾਣ ਹੈ ਤੇ ਗੁਰੂ ਗ੍ਰੰਥ ਸਾਹਿਬ ਦਾ ਵੀ।
ਜੀ।
ਆਪਾਂ ਤੁਲਨਾ ਨਹੀਂ ਕਰ ਰਹੇ ਇਹ।
ਵੇਖੋ ਵੀਰ ਜੀ, ਮੈਂ ਮਾਫ ਕਰਨਾ, ਮੈਂ ਪਹਿਲਾਂ ਤੁਹਾਡੀ ਇੱਕ ਗੱਲ ਤਾਂ ਕਰਾਂ।
ਜੀ, ਜੀ।
ਬਾਣੀ ਹੀ ਕਹਿ ਰਹੀ ਆ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ।
ਹਾਂ। ਹਾਂ। ਝੂਠਾ ਜੋ ਨਾ ਵਿਚਾਰੇ।
ਠੀਕ ਹੈ, ਝੂਠਾ ਉਹ ਜਿਹੜਾ ਵਿਚਾਰ ਨਹੀਂ ਕਰਦਾ, ਉਹ ਚੀਜ਼ਾਂ ਨਿਗਾਹਾਂ ਮਾੜੀਆਂ।
ਜੀ, ਜੀ। ਹਾਂ, ਸਵਾਲ ਇਹ ਸੀਗਾ ਵੀ ਕਹਿੰਦੇ ਵੀ ਇੱਕ ਤਰ੍ਹਾਂ ਦਾ ਨਰਕ ਸਵਰਗ ਦਾ ਦਰਵਾਜ਼ਾ ਹੈ, ਬੰਦਾ ਦੀ ਰੂਹ ਖਤਮ ਹੋ ਗਈ, ਰੂਹ ਦਰਵਾਜ਼ਾ ਪਾਰ ਕਰਦੀ ਹੈ, ਦਰਵਾਜ਼ਾ ਪਾਰ ਕਰਨ ਤੋਂ ਤੁਰੰਤ ਬਾਅਦ ਉਹਨੂੰ ਅਗਲੀ ਜੂਨ ਮਿਲ ਜਾਂਦੀ ਹੈ। ਫਿਰ ਇਹ ਜਿਹੜਾ ਨਰਕ ਸਵਰਗ ਤੁਸੀਂ ਦਿਖਾ ਰਹੇ ਹੋ ਜਾਂ gurbani ਜੋ ਲਿਖਿਆ ਗਿਆ ਵਾ, ਇਹ ਨਰਕ ਸਵਰਗ ਕਦੋਂ ਆਏ, ਹਿਸਾਬ ਕਿਤਾਬ ਕਦੋਂ ਹੁੰਦਾ?
ਤੇ ਇਹ ਜੂਨੀਆਂ ਦੇ ਵਿੱਚ ਹੀ ਜਦੋਂ ਉੱਥੋਂ ਤੱਕ ਪਹੁੰਚਣਾ ਕਿਸ ਤਰ੍ਹਾਂ? ਤੁਹਾਡਾ ਪਹਿਲਾਂ ਵੀ ਜ਼ਿਕਰ ਕੀਤਾ ਵੀ ਜਿਹੜੀਆਂ ਜੂਨੀਆਂ ਵਾ, ਮਹਾਰਾਜ ਕਹਿੰਦੇ ਜਿਵੇਂ ਨਾ ਭੱਠੀਆਂ ਚੱਲਦੀਆਂ ਵਾ ਫੈਕਟਰੀਆਂ 'ਚ, ਉਹ ਲੋਹੇ ਨੂੰ ਪਿਘਲਾ ਕੇ ਉੱਤੋਂ ਨਵੇਂ ਸਿਰੋਂ ਚੀਜ਼ਾਂ ਬਣਾ ਦਿੱਤੀਆਂ ਜਾਂਦੀਆਂ।
ਹਾਂ। ਜੀ।
ਇਸੇ ਤਰ੍ਹਾਂ ਉੱਤੇ ਜਿਵੇਂ ਕਹਿੰਦੇ ਜਿਵੇਂ ਐਰਨ ਲੋਹਾ ਪਾਏ ਭੰਨ ਘੜਾਈਏ ਤੇ ਉਹ ਸਾਕਤ ਜੂਨੀ ਪਾਏ ਜੋਨ ਭਵਾਈਏ।
ਜੀ।
ਠੀਕ ਹੈ, ਕਿਉਂਕਿ ਅਕਾਲ ਪੁਰਖ ਇੱਕ ਸੁਨਿਆਰਾ ਬਹੁਤ ਵੱਡਾ ਵਾ,
ਹਾਂ। ਬਿਲਕੁਲ।
ਉਹ ਪਰਖਦਾ ਵਾ। ਕਸ ਕਸ ਵੱਟੀ ਲਾਈਏ ਪਰਖੇ ਹਿੱਤ ਚਿੱਤ ਲਾਏ, ਖੋਟੇ ਠੌਰ ਨਾ ਪਾਏ ਨਹੀਂ ਖਰੇ ਖਜ਼ਾਨੇ ਪਾਏ। ਜੋ ਖਰੇ ਹੋਣਗੇ ਤੇ ਫੇਰ ਹੀ ਆ ਉਹ ਉੱਥੇ ਪਹੁੰਚੂਗਾ।
ਹਾਂ, ਅੱਛਾ, ਇੱਕ ਚੀਜ਼ ਹੋਰ ਆ ਵੀ ਜਿੱਦਾਂ ਸਾਡੇ ਹਿੰਦੁਸਤਾਨ ਦੀ ਅਦਾਲਤ ਦਾ ਇਨਸਾਫ ਲੈ ਲਈਏ ਵੀ ਜੇ ਇੱਕ ਕੇਸ ਲੱਗਦਾ ਉੱਥੇ ਸਦੀਆਂ ਬੀਤ ਜਾਂਦੀਆਂ।
ਜੀ। ਜੀ।
ਉੱਥੇ Dharamraj ਕੋਲ ਕਿਹੜੀ ਇਹੋ ਜਿਹੀ ਅਦਾਲਤ ਲੱਗੀ ਹੈ ਜਿੱਥੇ ਪਤਾ ਨਹੀਂ ਕਿੰਨੇ ਕਰੋੜ ਕਰੋੜਾਂ ਹੀ ਮਰ ਕੇ ਜਾਂਦੇ ਹੋਣਗੇ, ਉਹਨਾਂ ਦਾ ਹਿਸਾਬ ਕਿਤਾਬ ਉਸੇ ਵੇਲੇ ਹੋ ਜਾਂਦਾ ਹੈ। ਤੇ ਕੌਣ ਫੈਸਲਾ ਕਰਦਾ ਵੀ ਆਹ ਚੱਲ ਨਰਕਾਂ ਦੀ ਪੌੜੀ ਤੇ ਆਹ ਚੱਲ ਸਵਰਗਾਂ ਦੀ ਪੌੜੀ? ਇਹ ਏਡੀ ਛੇਤੀ ਫੈਸਲਾ ਕੌਣ ਕਰ ਜਾਂਦਾ ਹੈ?
ਵੀਰ ਜੀ, ਫਿਰ ਉਹਨੂੰ ਰੱਬ ਕਿਉਂ ਕਿਹਾ ਗਿਆ?
ਜੀ।
ਉਹਨੂੰ ਅਕਾਲ ਪੁਰਖ ਕਿਉਂ ਕਿਹਾ ਗਿਆ, ਇਹ ਮੈਨੂੰ ਦੱਸੋ।
ਜੀ।
ਠੀਕ ਆ, ਉਹ ਆਮ ਮਨੁੱਖ ਨਹੀਂ ਗਾ, ਆਮ ਸੱਤਾ ਨਹੀਂ ਗੀ। ਉਹਨੂੰ ਰੱਬ ਤਾਂਵੇਂ ਕਿਹਾ ਗਿਆ ਕਿ ਉਹਦੇ ਕੋਲ ਪਲ ਪਲ ਦਾ ਲੇਖਾ। ਮੈਂ ਪਰਸੋਂ ਦੀ ਗੱਲ ਆ ਕਿ ਮੇਰਾ ਕੋਈ ਸੱਜਣ ਮਿਲਿਆ, ਗੱਲ ਕਰ ਰਿਹਾ ਸੀ, ਉਹਨੇ ਆਪਣਾ ਜ਼ਿਕਰ ਕੀਤਾ ਬੱਚਿਆਂ ਦਾ ਵੀ ਮੈਂ ਇਸ ਤਰ੍ਹਾਂ ਪਰੇਸ਼ਾਨ, ਬੱਚੇ ਨਹੀਂ ਮੰਨਦੇ।
ਜੀ। ਹਾਂ।
ਵੇਖੋ, ਰੱਬ ਨੇ ਸਾਨੂੰ ਨਾ ਇਹ ਚੀਜ਼ਾਂ ਸਮਝਾਉਣ ਲਈ ਸਾਨੂੰ ਦੁਨਿਆਵੀ ਚੀਜ਼ਾਂ ਦੇ ਦਿੱਤੀਆਂ ਵਾ, ਪ੍ਰਮਾਣ ਦੇ ਦਿੱਤੇ ਆ।
ਹਾਂ। ਹਾਂ।
ਅਸੀਂ ਰੱਬ ਨਾਲ ਕਿਸੇ ਵੇਲੇ ਰੋਸਾ ਕਰਦੇ ਆ, ਮਹਾਰਾਜ ਆਹ ਨਹੀਂ ਹੋਇਆ ਕੰਮ, ਇਸ ਤਰ੍ਹਾਂ ਨਹੀਂ ਹੋਇਆ, ਐਵੇਂ ਦੁਖੀ ਆ।
ਜੀ।
ਜੇ ਆਪਾਂ ਰੱਬ ਨੂੰ ਪਿਤਾ ਪਰਮਾਤਮਾ ਕਹਿੰਦੇ ਆ, ਰੱਬ ਨੇ ਸਾਨੂੰ ਵੀ ਪਿਤਾ ਪਰਮਾਤਮਾ ਬਣਾ ਦਿੱਤਾ ਵੀ ਤੂੰ ਦੋ ਹੀ ਬੱਚੇ ਸਾਂਭ ਕੇ ਵੇਖ ਲਾ।
ਹਾਂ। ਜੀ। ਬਿਲਕੁਲ।
ਅਸੀਂ ਉਹਨਾਂ ਤੋਂ ਕਲਪ ਜਾਂਦੇ ਆ, ਪਰ ਉਹ ਅਕਾਲ ਪੁਰਖ ਏਡੀ ਵੱਡੀ ਸੱਤਾ ਵਾ, ਉਹ ਮਾਲਕ ਆ ਸਾਰੀ ਦੁਨੀਆ ਦਾ, ਉਹਦੇ ਕੋਲ ਜਿਹੜੇ ਵੀ ਆ, ਉਹ ਸੱਤਾ ਦੇ ਨਾਲ ਸਾਰਾ ਕੁਝ ਸਾਂਭੀ ਜਾਂਦਾ, ਕਿਉਂ ਸਾਰਾ ਉਹਦੇ ਅਧੀਨ ਆ।
ਅਕਸਰ ਮੈਂ ਨਾ ਬਹੁਤ ਸਾਰੇ ਪ੍ਰਚਾਰਕਾਂ ਤੋਂ ਇਹ ਗੱਲਾਂ ਸੁਣੀਆਂ ਵੀ ਬ੍ਰਾਹਮਣ ਨੇ ਇੱਕ ਚਾਲ ਚੱਲੀ ਸੀ, ਸ਼ੂਦਰਾਂ ਨੂੰ ਡਰਾ ਕੇ ਰੱਖਿਆ ਵੀ ਇਹ ਭਜਨ ਕਰਕੇ ਬੰਦਗੀ ਦੇ ਵਿੱਚ ਨਾ ਆ ਜਾਣ, ਤੇਰੇ ਤੇ ਆਹ ਸ਼ਨੀ ਭਾਰੀ ਆ, ਤੇਰੇ ਤੇ ਆਹ ਸ਼ੁੱਕਰ ਭਾਰੀ ਆ, ਤੇਰੇ ਆਹ ਗ੍ਰਹਿ ਨਹੀਂ ਸਹੀ ਰਹੇ, ਹਨਾ?
ਬਿਲਕੁਲ।
ਕਹਿੰਦੇ ਬ੍ਰਾਹਮਣ ਨੇ ਇੱਕ ਤਰ੍ਹਾਂ ਡਰਾਇਆ ਸੀਗਾ।
ਜੀ।
ਤੇ ਜੇ ਡਰਾਉਣ ਵਾਲੀ ਗੱਲ ਹੈ ਤੇ ਫਿਰ ਇਹ ਤਾਂ ਸਾਡੇ ਸਿੱਖਾਂ 'ਚ ਵੀ ਆ ਗਈ, ਜਿਹੜੀ ਨਿਆਰੀ ਸਿੱਖੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਤਾਂ ਫਿਰ ਡਰਾਉਣ ਵਾਲੀ ਗੱਲ ਤਾਂ ਇੱਥੇ ਵੀ ਆ ਗਈ ਵੀ ਭਾਈ ਜੇ ਤੂੰ ਪਾਪ ਕਰੇਂਗਾ ਤੇ Dharamraj ਉੱਤੇ ਬੈਠਾ ਤੁਹਾਡਾ ਲੇਖਾ ਜੋਖਾ ਉਹ ਕਰੂਗਾ।
ਦੇਖੋ ਵੀਰ ਜੀ, ਉਹਨਾਂ ਨੇ ਵੰਡੀਆਂ ਪਾਈਆਂ, ਜਿਹੜਾ ਇਹ ਮਨੂ ਸਮ੍ਰਿਤੀ ਹੈ, ਚੌਂ ਵਰਨਾਂ 'ਚ ਵੰਡਦਾ, ਖੱਤਰੀ, ਬ੍ਰਾਹਮਣ, ਸੂਦ, ਵੈਸ਼, ਉਪਦੇਸ਼ ਚੌਂ ਵਰਨਾਂ ਕੋ ਸਾਂਝਾ।
ਜੀ, ਜੀ, ਜੀ। ਬਿਲਕੁਲ।
ਠੀਕ ਹੈ, ਉਹਨਾਂ ਨੇ ਮਨੁੱਖਤਾ ਤੌਰ ਤੇ ਦੂਜੀ ਕਰ ਦਿੱਤੀ ਵੀ ਇਹ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਦੁਨਿਆਵੀ ਖਾਣ ਲਈ ਬਣਾਤਾ।
ਹਾਂ।
ਗੁਰੂ ਸਾਹਿਬਾਨ ਨੇ ਜਿਹੜਾ ਵਾ ਸਾਨੂੰ ਇਹਨਾਂ ਪਖੰਡਾਂ 'ਚ ਨਹੀਂ ਪਾਇਆ। ਉਹ ਅਲੱਗ ਗੱਲ ਆ ਕਿ ਕੋਈ ਡੇਰੇਦਾਰ ਬੈਠਾ ਹੋਊਗਾ ਤੇ ਉਹ ਆਪਣਾ ਤੋਰੀ ਫੁਲਕਾ ਚਲਾਉਣ ਲਈ ਝੂਠ ਬੋਲੀ ਜਾਏ, ਪ੍ਰਮਾਣ ਕਰੀ ਜਾਵੇ।
ਹਾਂ।
ਪਰ ਨਹੀਂ, gurbani ਨੇ ਸਾਨੂੰ ਇਹਨਾਂ ਲਾਮਤਾਂ 'ਚੋਂ ਕੱਢਿਆ। ਸਾਨੂੰ ਗੁਰੂ ਸਾਹਿਬਾਨ ਨੇ ਕਿਹਾ, "ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਵਦਿਆਂ ਤੂੰ ਪ੍ਰਭ ਮਿਲ ਨਾਨਕ ਉਤਰੀ ਚਿੰਤ।"
ਹਾਂ।
ਸਾਨੂੰ ਇਹਨਾਂ ਲਾਮਤਾਂ 'ਚੋਂ ਗੁਰੂ ਸਾਹਿਬਾਨ ਨੇ ਕੱਢਿਆ ਏ।
ਕੱਢਿਆ।
ਉਹ ਡਰ ਨਹੀਂ ਗੇ ਦਿੱਤੇ।
ਹਾਂ।
ਮਹਾਰਾਜ ਨੇ ਕਿਹਾ ਵੀ ਬਾਣੀ ਨਾਲ ਜੁੜੋ, ਉਹਦਾ ਸਿਮਰਨ ਕਰੋ। ਜੇ ਨਹੀਂ ਸਿਮਰਨ ਕਰਦੇ ਤੇ ਸਾਡੇ ਲਈ ਜੂਨੀਆਂ ਵਾ। ਠੀਕ ਆ, ਕਿਉਂਕਿ ਇਸ ਪੌੜੀ ਤੇ ਜੋ ਨਰ ਚੁੱਕੇ ਸੋ ਆਏ ਜਾਏ ਦੁੱਖ ਪਾਏਂਦਾ। ਹੁਣ ਸਵਾਲ ਕੀ ਉੱਠਦਾ, ਜਦੋਂ ਕੰਪੀਟੀਸ਼ਨ ਹੋਵੇ, ਭੱਜ ਰਹੇ ਹੋਣ ਲੋਕ, ਇੱਕ ਅੱਗੇ, ਇੱਕ ਅੱਗੇ, ਇੱਕ ਸਭ ਤੋਂ ਅੱਗੇ ਹੁੰਦਾ।
ਹਾਂ।
ਜੇ ਉਹ ਪਹਿਲਾਂ ਬੰਦਾ ਰੁਕ ਜੂਗਾ ਤਾਂ ਫਿਰ ਪਿੱਛੇ ਵਾਲੇ ਅੱਗੇ ਲੰਘ ਜਾਣਗੇ, ਉਹ ਫਿਰ ਪਿੱਛੇ ਆ ਜੂ। ਜਾਂ ਪੌੜੀ ਤੋਂ ਉੱਪਰਲੇ ਤੋਂ ਦੂਸਰੇ ਤੋਂ ਡਿੱਗ ਗਿਆ, ਥੱਲੇ ਆ ਜੂ, ਫਿਰ ਉਹ ਗੇੜ ਬਣ ਜੂਗਾ।
ਜੀ।
ਸਤਿਗੁਰੂ ਨੇ ਸਾਨੂੰ ਇਹ ਜਿਹੜਾ ਮਨੁੱਖ ਜੀਵਨ ਆ, ਅਸਲ ਦੇ ਵਿੱਚ ਨਾਮ ਸਿਮਰਨ ਬੰਦਗੀ ਵਾਸਤੇ ਹੀ ਦਿੱਤਾ ਵਾ।
ਹਾਂ।
ਤਾਂਵੇਂ ਤੇ ਗੁਰੂ ਸਾਹਿਬਾਨ ਨੇ ਕਿਹਾ ਕਿ ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇ, ਭਜੋ ਗੋਬਿੰਦ ਭੂਲ ਮਤ ਜਾਉ, ਮਾਨਸ ਜਨਮ ਕਾ ਇਹੋ ਲਾਹਾ।
ਜੀ।
ਕਿ ਇਹ ਸੇਵਾ ਸਿਮਰਨ ਬੰਦਗੀ ਵਾਸਤੇ ਦਿੱਤਾ।
ਹਾਂ।
ਪਰ ਅਸੀਂ ਇਸ ਸਰੀਰ ਨੂੰ ਕੀ ਆ, ਅਸੀਂ ਕੋਈ ਆਪਣੇ ਨਾਮ ਦੇ ਪਿੱਛੇ ਖਾਲਸਾ ਲਿਖਾਉਂਦਾ।
ਹਾਂ।
ਮੁਸਲਮਾਨਾਂ ਵਿੱਚ ਪੀਰ ਪੈਗੰਬਰ ਔਲੀਏ, ਗੌਸ, ਕੁਤਬ, ਆਲਮ ਆਓ, ਕਈ ਤਰ੍ਹਾਂ ਦੇ ਆਉਂਦੇ ਆ।
ਜੀ।
ਹਿੰਦੂ ਧਰਮ 'ਚ ਵੀ ਆਉਂਦਾ, ਈਸਾਈ ਦੇ ਵਿੱਚ ਵੀ ਕਹਿੰਦਾ ਕੋਈ ਪਾਸਟਰ, ਕੋਈ ਗਾਂਹ ਕੋਈ ਕੁਛ ਕਹੀ ਜਾਂਦਾ। ਅਸਲ ਦੇ ਵਿੱਚ ਜਿਹੜਾ ਸਰੀਰ ਆ, ਉਹਨੂੰ ਅਸੀਂ ਮਨੁੱਖਾਂ ਦੀਆਂ ਫੋਟੋਆਂ ਵਾ, ਅਸੀਂ ਮਨੁੱਖਾਂ ਦੇ ਵਾਲੇ ਕੰਮ ਕਰਦੇ ਨਹੀਂ ਗੇ। ਸਾਡੇ 'ਚ ਮਨੁੱਖਤਾ ਵਾਲਾ ਗੁਣ ਹੀ ਨਹੀਂ ਕੋਈ ਹੈਗਾ। ਮਹਾਰਾਜ ਕਹਿ ਰਹੇ, ਮੈਂ ਨਹੀਂ ਕਹਿ ਰਿਹਾ।
ਜੀ।
ਦੇਖੋ, ਮਹਾਰਾਜ ਕਹਿੰਦੇ, ਦਰਸ਼ਨ ਦੇਖਿਆਂ ਦਇਆ ਨਾ ਹੋਏ, ਲੈ ਦਿੱਤੇ ਬਿਨ ਰਹੇ ਨਾ ਕੋਈ, ਰਾਜਾ ਨਿਆਉ ਕਰੇ ਹੱਥ ਹੋਏ, ਕਹੇ ਖੁਦਾਏ ਨਾ ਮਾਨੇ ਕੋਈ। ਰੱਬ ਰੱਬ ਕਹਿੰਦੇ ਸਾਰੇ, ਮੰਨਦਾ ਨਹੀਂਗਾ ਕੋਈ।
ਮੰਨਦਾ ਕੋਈ ਨਹੀਂ।
ਮਾਨਸ ਮੂਰਤ ਨਾਨਕ ਨਾਮ।
ਹਾਂ।
ਰੱਬ ਦਾ ਇਹ ਨਾਨਕ ਕਹਿੰਦੇ ਜਿਹੜੇ ਮਨੁੱਖ ਆ, ਇੱਕ ਫੋਟੋਆਂ ਵਾ ਉਹਦੀਆਂ ਮਨੁੱਖਾਂ ਦੀਆਂ।
ਬਿਲਕੁਲ।
ਮਾਨਸ ਮੂਰਤ, ਨਾਨਕ ਨਾਮ ਕਹਿਣ ਮਾਤਰ ਮਨੁੱਖ ਆ।
ਹਾਂ। ਜੀ।
ਅਸਲੀ ਕੀ ਆ? ਕਰਨੀ ਕੁੱਤਾ ਦਰ ਫਰਮਾਨ। ਕੰਮ ਕੁੱਤਿਆਂ ਵਾਲੇ, ਗੁਰ ਪ੍ਰਸਾਦ ਜਾਣੇ ਮਹਿਮਾਨ, ਤਾਂ ਕਿਸ ਦਰਗਹਿ ਪਾਵੇ ਮਾਨ। ਸਾਡੇ ਕੰਮ ਨਹੀਂ। ਇੱਕ ਸ਼ੇਖ ਸਾਦੀ ਹੋਇਆ, ਉਹ ਲਿਖਦਾ, ਕਹਿੰਦਾ, ਇਨਸਾਨ را ਇਨਸਾਨੀਅਤ ਲਾਜ਼ਮ ਅਸਤ, ਊਦ ਗਰ ਬੂ ਨਾ ਦਾਰਦ ਹੈਜ਼ਮ ਅਸਤ।
ਵਾਹ।
ਭਾਵ ਕਹਿੰਦਾ, ਜਿਸ ਤਰ੍ਹਾਂ ਕੁੱਤੇ 'ਚ ਕੁੱਤਾਪਨ, ਸ਼ੇਰ 'ਚ ਸ਼ੇਰਪਨ, ਬਿੱਲੀ 'ਚ ਬਿੱਲੀਪਨ ਆ, ਮਨੁੱਖ ਤੇਰੇ ਵਿੱਚ ਵੀ ਮਾਨਵਤਾ ਹੋਣੀ ਜ਼ਰੂਰੀ ਆ, ਤੇਰੇ 'ਚ ਵੀ ਮਨੁੱਖਤਾ ਹੋਣੀ ਜ਼ਰੂਰੀ ਆ। ਹੁਣ ਵੇਖੋ, ਕਦੀ ਤੁਸੀਂ ਕਿਸੇ ਨੂੰ ਵੀ ਇਹ ਮੂੰਹੋਂ ਸੁਣਿਆ ਵਾ ਵੀ ਕੋਈ ਕਹਵੇ ਬੈਲਾ ਬੈਲ ਬਣ ਜਾ? ਕਦੀ ਇਹ ਕਿਸੇ ਦੇ ਮੂੰਹ ਸੁਣਿਆ ਗਊ ਗਊ ਬਣ ਜਾ? ਕੁੱਤੇ ਨੂੰ ਕਿਸੇ ਦੇ ਸੁਣਿਆ ਵੀ ਕੁੱਤਾ ਬਣ ਜਾ?
ਹਾਂ।
ਪਰ ਤੁਸੀਂ ਇਹ ਗੱਲ ਆਮ ਸੁਣੀ ਹੋਊਗੀ, ਬੰਦਾ ਬਣ ਜਾ।
ਬੰਦਾ ਬਣ ਜਾ, ਬਿਲਕੁਲ ਸਹੀ ਗੱਲ ਹੈ।
ਭਾਵ ਅਸੀਂ ਉਹ ਫਰਜ਼ ਤੋਂ ਭੁੱਲ ਚੁੱਕੇ ਹਾਂ।
ਜਦੋਂ ਸਾਨੂੰ ਪਤਾ ਹੈ ਵੀ gurbani ਸਾਨੂੰ ਸਾਰਾ ਸਮਝਾ ਰਹੀ ਹੈ, ਅਸੀਂ ਸੁਣਦੇ ਵੀ ਹਾਂ ਪਵਨ ਗੁਰੂ ਪਾਣੀ ਪਿਤਾ, ਪਰ ਹਵਾਈਆਂ ਚਲਾ ਕੇ ਅਸੀਂ ਰੱਬ
ਬਸ ਫਿਰ ਰਹਿਤ ਅਵਰ ਕੇ ਸ਼ਬਰ ਕਮਾਵਤ, ਮਾਨੀ ਪ੍ਰੀਤ ਮੁਖੋ ਗੰਢ ਲਾਵਤ। ਅਸੀਂ ਮੂੰਹ ਨਾਲ ਗੰਢਾਂ ਬੰਨ੍ਹਦੇ, ਉਹ ਪ੍ਰਮਾਤਮਾ ਫੇਰ ਗੱਲ ਉਹ ਆਂਦੀ, ਉਹ ਸੁਨਿਆਰਾ।
ਜੀ।
ਜਾਣਨਹਾਰ ਪ੍ਰਭੂ ਪਰਬੀਨ, ਬਾਹਰ ਭੇਖ ਨਾ ਕਾਹੂ ਪੀਨ। ਅਵਰ ਉਪਦੇਸ਼ੀ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਤਾਂ ਵੀ ਗੇੜ ਬਣ ਜਾਂਦਾ।
ਤਾਂ ਹੀ ਗੇੜ ਵੱਜਦਾ।